Welcome ਦੋਸਤੋ, ਕਰਦੇ ਹਾਂ ਨਵੀਂ ਵੀਡੀਓ ਸ਼ੁਰੂ। ਡੰਗਰ ਡੁੰਗਰ ਨਵ੍ਹਾਉਣੇ ਆਂ ਤੇ ਇਕੱਲਾ ਹੀ ਹੁੰਨਾ ਅੱਜ ਕੱਲ੍ਹ ਮੈਂ ਵੀਡੀਓ 'ਚ। ਕਰਦੇ ਆਂ ਸਟਾਰਟ ਕੰਮ। ਉਮੀਦ ਹੈ ਸਾਰੇ ਰਾਜੀ ਖੁਸ਼ੀ ਹੋਵੋਗੇ। ਇਕੱਲੇ ਵੀਡੀਓ ਬਣਾਉਣ ਦਾ ਇਹ ਫਾਇਦਾ ਹੈ ਵੀ ਬੰਦਾ ਆਪਣਾ ਕੰਮ ਕਾਰ ਕਰਦਾ ਰਹਿੰਦਾ ਹੈ, ਨਾਲੇ ਬਿਜ਼ੀ ਰਹਿੰਦਾ ਹੈ। ਨਾਲੇ ਪਸ਼ੂਆਂ ਨੂੰ ਕਰ ਦਿੰਦੇ ਆ ਧੁੱਪੇ। ਤੇ ਧੁੱਪ ਨਿਕਲੀ ਵਧੀਆ, ਨਵ੍ਹਾਈਏ ਇਹਨਾਂ ਨੂੰ, ਲਾਈਏ ਖੁਰਕ ਖੁਸ਼ਕੀ ਇਹਨਾਂ ਦੀ। ਚੱਲ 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 ਅੱਗੇ ਬਾਲਟੀ ਦੇ ਕੋਲ। ਉਹ ਬਸ ਖੜ ਜਾ, ਖੜ ਜਾ। ਕੀ ਹੋ ਗਿਆ ਕੁੱਤਿਆਂ ਨੂੰ ਬਾਹਰ? ਇਹ ਤਾਜ਼ੀ ਸੂਈ ਏ ਮੱਝ, 7 ਕੁ ਦਿਨ ਹੀ ਹੋਏ ਨੇ, ਦੂਜੇ ਸੂਏ ਹੈ। ਉਹ ਇਹਦੀ ਕੱਟੀ ਏ ਪਹਿਲੇ ਸੂਏ ਦੀ, ਤੇ ਦੂਜੇ ਸੂਏ ਉਹ ਛੋਟਾ ਬੱਚਾ ਜਿਹੜਾ ਹੁਣ ਬੰਨ੍ਹਿਆ ਮੈਂ, ਉਹ ਇਹਨੇ ਕੱਟਾ ਦਿੱਤਾ। ਵਧੀਆ ਕਾਢ ਕੱਢੀ ਆ ਜਿਹਨੇ ਵੀ ਇਹ ਕੱਢੀ ਏ ਯੂਟਿਊਬ ਵਾਲੀ। ਕੰਮ ਕਾਰ ਕਰਦਾ ਬੰਦਾ ਆਪਣਾ, ਨਾਲ ਬਿਜ਼ੀ ਰਹਿੰਦਾ, ਬੋਰਿੰਗ ਨਹੀਂ ਹੁੰਦਾ ਜਿਹੜੀ ਗੱਲ ਏ।
ਸਿੰਗ ਸੁੰਗ ਚੋਪੜਨੇ ਅੱਜ ਚੰਗੀ ਤਰ੍ਹਾਂ ਇਹਨਾਂ ਦੇ। ਪੀ ਲੈ, ਪੀ ਲੈ, ਪੀ ਲੈ, ਪੀ ਲੈ ਪਾਣੀ। ਤੇ ਅੱਜ ਸਵੇਰੇ ਚਾਚਾ ਜੀ ਦਾ ਵੇਖਿਆ ਸੀ ਸਟੇਟਸ। ਅੱਜ ਜਸ਼ਨਦੀਪ ਦਾ ਜਨਮ ਦਿਨ ਵੀ ਹੈ ਤੇ ਜਸ਼ਨ ਆਸਟ੍ਰੇਲੀਆ ਵਾਲਾ, ਮੇਰਾ ਛੋਟਾ ਬ੍ਰਦਰ, ਕਜ਼ਨ ਬ੍ਰਦਰ। ਜਸ਼ਨ, ਜੇ ਤੂੰ ਮੇਰੀ ਵੀਡੀਓ ਦੇਖਦਾ ਹੋਵੇਂ ਤੇ ਹੈਪੀ ਬਰਥਡੇ, ਕੰਗ੍ਰੈਚੁਲੇਸ਼ਨ ਛੋਟੇ ਭਾਈ, ਤੈਨੂੰ ਬਹੁਤ ਬਹੁਤ ਮੁਬਾਰਕਾਂ। Best wishes for your future. ਮਿਹਨਤ ਕਰੋ, ਤਰੱਕੀਆਂ ਕਰੋ, ਖੁਸ਼ ਰਹੋ। ਚਾਹ ਬਣਾ ਲਈਏ ਚਾਹ। ਪਹਿਲਾਂ ਹਰਵਿੰਦਰ ਖੜਿਆ ਸੀ ਇੱਥੇ, ਉਹ ਘਰ ਤੁਰ ਗਿਆ, ਕੋਈ ਕੰਮ ਹੋਣਾ ਉਹਨੂੰ। ਨਹੀਂ ਤੇ ਇੱਕ ਐਕਟਰ ਤੁਹਾਨੂੰ ਹੋਰ ਮਿਲ ਜਾਣਾ ਸੀ ਵੀਡੀਓ 'ਚ। ਬਾਹਰ ਨਾ ਮਾਰ ਦੇ। ਰਵਿੰਦਰ! ਲੱਗਦਾ ਘਰ ਪਹੁੰਚ ਗਿਆ। ਹੌਲੀ ਹੌਲੀ ਸ਼ੁਰੂ ਕਰਾਂਗੇ, ਮਤਲਬ ਹੋਰ ਐਪੀਸੋਡ ਵੀ ਕਰਿਆ ਕਰਾਂਗੇ, ਕੋਈ ਵੈਲਿਊ ਐਡੀਸ਼ਨ ਐਪੀਸੋਡ ਨਹੀਂ ਜਿੱਦਾਂ ਹੁੰਦੇ, ਕੋਈ ਅੱਛੀ ਚੀਜ਼, ਅੱਛਾ ਕੰਟੈਂਟ। ਜਿਵੇਂ ਜਿਵੇਂ ਦੋਸਤ ਸੱਜਣ ਮਿਲਣਗੇ, ਉਹਨਾਂ ਨਾਲ ਗੱਲਬਾਤ ਕਰਕੇ, ਮਿਲ ਕੇ ਉਹਨਾਂ ਨਾਲ ਐਪੀਸੋਡ ਬਣਾਵਾ ਕਰਾਂਗੇ, ਦਿਖਾਵਾ ਕਰਾਂਗੇ ਤੁਹਾਨੂੰ, ਲਾਵਾ ਕਰਾਂਗੇ ਰੌਣਕ ਮੇਲਾ ਪੂਰਾ।
ہیگے نیں اپنے پنڈ ای۔ اک دو بھرا جے من گئے، اوہناں نوں لے کے آواں گے یوٹیوب تے۔ اوہناں دی فارن the journey اے۔ اک ویر 12-13 سال، 14 سال شاید لا کے آیا انگلینڈ چ۔ وڈا بھرا ای اے اپنا۔ اک دو منڈے ہور نیں، پتا نہیں کیوں اجے سنگدے نیں یار اپنے ਪੰਜਾਬੀ بھرا نا۔ کی چکر اے، کیمرے توں سنگدے نیں۔ ویاہواں دے وچ جدوں پیگ لگا ہوندا اے، اودوں کہندے نیں بس کیمرا ساڈے تے ای رکھیں۔ تے اونج جدوں ایس طرح کوئی آپاں نارملی آپس چ شوٹ کرنا ہووے، اودوں سنگ جاندے نیں۔ مطلب ایہہ نہیں کوئی وی ایہہ ویڈیو آپاں کوئی سپیشل شوٹ کر رہے آں یوٹیوب واسطے۔ بس اپنا کم کار کردے آں حویلی دا، نال کیمرا کڈھ دئی دا تے اپنا شوق پورا کر لئی دا۔ کچھ اے ہور کوئی ٹائم پاس دا حیلہ وسیلہ وی نہیں رہ گیا ہن پنڈاں چ، ہے نا۔ منڈے ودیشاں چ چلے گئے نیں، جیہڑے میرے ٹائم میٹ سن، اوہ تاں تقریباً سارے ای چلے گئے نیں۔ جیویں اوہ کیہڑا گیت اے، اوہدے وچ لائن وی اے، الاں وانگوں پئے نیں جہاز ਸਾਡੇ ਪਿੰਡਾਂ ਨੂੰ، اوہ کم بنیا پیا اے۔ یا جیہڑے ایتھے نیں اک دو ہانی اپنے، اوہ اونج چلو آپو اپنی لائف چ بزی ہو گئے نیں سارے۔ منڈے تاں ہیگے نیں اگوں نویں ہور چلو، پر اوہ اک ہوندا نا جنریشن گیپ۔ ہیلو ہائے تاں ساریاں نال ای آ ودھیا، پر جیویں اوہ جیہڑی گل بات اپنے ہانیاں نال بندی آ، اپنے بچپن دے بیلیاں نال بندی، اوہ گیپ اک رہ جاندا اے۔ پی لے، پی لے، پانی پی لے۔ شو، شی، شی۔
ਪਹਿਲੇ ਸੂਏ ਬੜਾ ਤੰਗ ਕੀਤਾ ਯਾਰ ਆਹ ਝੋਟੀ ਨੇ। ਬੜੀ ਔਖੀ ਚੋਈ ਦੀ ਸੀ। ਹਾਂ, ਵਿੱਚ ਵਿੱਚ ਤੁਹਾਨੂੰ ਟਰੈਕਟਰ ਦੀਆਂ, ਟ੍ਰੈਫਿਕ ਦੀਆਂ ਆਵਾਜ਼ਾਂ ਵੀ ਆਉਂਦੀਆਂ ਹੋਣਗੀਆਂ, ਕਿਉਂਕਿ ਇਹ ਆ ਕਟੜੂ ਇਸ ਮੱਝ ਦਾ। ਇਹਦਾ ਗੁਰਨਵਾਜ ਨੇ ਇਹਦਾ ਨਾਂ ਰੱਖਿਆ ਰਾਣਾ ਟੋਂਡੀ। ਸਾਊਥ ਫਿਲਮਾਂ 'ਚ ਪਤਾ ਨਹੀਂ ਕਿਤੋਂ ਦੇਖਿਆ ਉਹਨੇ, ਪਤਾ ਨਹੀਂ ਵੀਡੀਓ ਵੂਡੀਓ ਕੋਈ ਦੇਖੀ ਹੋਣੀ, ਰਾਣਾ ਟੋਂਡੀ। ਆ ਜਾ, ਆ ਜਾ। ਆਹ ਕੱਟੀ ਉਹ ਮੱਝ ਦੀ ਹੈ, ਪਿਛਲੇ ਸੂਏ ਦੀ। ਇਹ ਹੋ ਗਈ ਹੋਣੀ ਸਾਲ ਡੇਢ ਸਾਲ। ਆਧਾਰ ਕਾਰਡ ਤੇ ਨਹੀਂ ਬਣਵਾਇਆ ਹਜੇ ਇਹਦਾ। ਇੰਨੀ ਕੋਈ ਉਮਰ ਹੋਣੀ, ਸਾਲ ਡੇਢ 2 ਸਾਲ। ਸ਼ਿਓ ਸ਼ੀ ਸ਼ੀ। ਧੰਨੋ, ਚੱਲ ਇੱਧਰ ਧੁੱਪੇ ਚੱਲ।